ਡੌਂਕੀ ਫਿਲਮ ਬਾਰੇ ਜੋ ਤੁਸੀਂ ਜਾਣਕਾਰੀ ਦਿੱਤੀ ਆ, ਜਿਹੜਾ ਬੱਚਾ ਕਰਮਨ ਸਿੰਘ ਆ, ਬਹੁਤ ਹੀ ਇਹ ਬੱਚੇ ਨੇ ਵਧੀਆ ਵਿਸ਼ੇ ਨੂੰ ਛੋਹਿਆ। ਬਹੁਤ ਹੀ ਸੈਂਸੇਟਿਵ ਇਹ ਹੈਗੇ ਆ, ਸੂਖਮ ਆ। ਜਿਹੜਾ ਬੱਚਾ ਕਰਮਨ ਸਿੰਘ ਨੇ ਸਾਰੀ ਗੱਲ ਸ਼ਾਹਰੁਖ ਦੀ ਬਾਰੇ, ਜਿਹਦੇ 'ਚ ਉਹ ਰਾਜਕੁਮਾਰ ਇਰਾਨੀ ਆ, ਉਹਦਾ ਡਾਇਰੈਕਟਰ ਨੇ। ਤੇ ਇਸ ਤਰ੍ਹਾਂ ਹੀ ਜਿਹੜੀ ਇੱਕ ਫਿਲਮ, ਮੈਂ ਤਾਂ ਖੈਰ ਫਿਲਮ ਬਹੁਤਾ ਦੇਖਦਾ ਨਹੀਂ, ਜਿਹੜੀ ਇੱਕ ਫਿਲਮ ਮੈਂ ਇੱਕ ਵਾਰੀ ਟੀਵੀ ਤੇ ਲਾਈ ਸੀ ਤੇ ਉਹ ਚੱਲ ਰਹੀ ਸੀ, ਅੱਧ ਦੇ ਵਿੱਚੋਂ ਹੀ ਮੈਂ ਦੇਖੀ ਆ ਥੋੜ੍ਹੀ ਜਿਹੀ। ਉਹਦੇ ਤੋਂ ਮੈਨੂੰ ਐਂ ਲੱਗਿਆ ਵੀ ਇਹ ਡੌਂਕੀ ਫਿਲਮ ਆ। ਤੇ ਸ਼ਾਇਦ ਉਹ ਜਿਹੜੀ ਸੀਗੀ ਫਿਲਮ ਪੰਜਾਬੀ ਸੀ ਤੇ ਐਮੀ ਵਿਰਕ ਦੀ ਸੀ, ਜਿਹੜੀ ਵਿੱਚ ਗੱਲ ਕੀਤੀ ਗਈ ਆ, ਕਿਉਂਕਿ ਮੈਂ ਦੇਖੀ ਥੋੜ੍ਹੀ, ਉਹ ਤੋਂ ਪਤਾ ਲੱਗਿਆ। ਅਸਲ ਦੇ ਵਿੱਚ ਜਿਹੜੇ ਆਈਲੈਟਸ ਸੈਂਟਰਾਂ ਦੀ ਵੀ ਗੱਲ ਕੀਤੀ ਗਈ ਆ, ਉਹ ਵੀ ਇੱਕ ਸੈਂਸਿਟਿਵ ਆ ਸਾਰਾ ਸਿਸਟਮ, ਕਿਉਂਕਿ ਜਿਹੜਾ ਪੰਜਾਬ ਦਾ ਯੂਥ ਆ, ਚਾਹੇ ਉਹ ਪਲੱਸ 2 ਦਾ ਹੈ, ਖਾਸ ਕਰਕੇ ਲੜਕੀਆਂ, ਉਹ ਆਈਲੈਟਸ ਤੋਂ ਬੈਂਡ ਲੈ ਜਾਂਦੀਆਂ ਤੇ ਇੱਧਰ ਆਉਂਦੀਆਂ। ਆਮ ਪਿਛਲੇ ਸਮੇਂ ਦੌਰਾਨ, ਅੱਜ ਤੋਂ 5-7 ਸਾਲ ਪਹਿਲਾਂ ਵੀ ਜਿਹੜੇ ਵਿਆਹਾਂ ਦੇ ਵਿੱਚ ਜਾ ਕੇ ਅਸੀਂ ਦੇਖਿਆ, ਵਿਆਹਾਂ ਦੇ ਵਿੱਚ ਜਾਣਾ ਆਉਣਾ, ਅਕਸਰ ਸੱਦਾ ਪੱਤਰ ਆਉਂਦੇ ਰਹਿੰਦੇ ਆ, ਜਾਂਦੇ ਰਹੇ ਸੀ। ਉਹਦੇ ਵਿੱਚ ਇਹ ਗੱਲ ਕਲੀਅਰ ਕੀਤੀ ਗਈ ਵੀ ਉੱਥੇ ਆਮ ਗੱਲ ਚੱਲਦੀ ਸੀ ਵੀ ਦੇਖੋ, ਜਿਹੜੀਆਂ ਲੜਕੀਆਂ, ਲੜਕੀਆਂ ਦਾ ਮੁੱਲ ਪੈਣ ਲੱਗ ਗਿਆ। ਅੱਗੇ ਕਹਿੰਦੇ ਸੀ ਲੜਕੇ ਦਾ ਮੁੱਲ ਪੈਂਦਾ, ਹੁਣ ਜ਼ਮੀਨਾਂ ਜਾਇਦਾਦਾਂ ਵਾਲੇ ਜਿਹੜੇ ਲੜਕੇ ਆ, ਉਹ ਜਿਹੜੀ ਲੜਕੀ ਨੇ ਬੈਂਡ ਲਏ ਹੁੰਦੇ ਆ, ਆਈਲੈਟਸ ਕੀਤੀ ਹੁੰਦੀ ਆ, ਤਾਂ ਉਹ ਮੈਰਿਜ ਉਹਨਾਂ ਨਾਲ ਕਰਵਾ ਕੇ ਤੇ ਚਲੋ ਉਦੋਂ ਬਾਅਦ ਉਹ ਬੁਲਾ ਲੈਂਦੇ ਆ। ਚਾਹੇ ਉਹ ਨਿਊਜ਼ੀਲੈਂਡ ਆ, ਚਾਹੇ ਆਸਟ੍ਰੇਲੀਆ ਹੈ, ਚਾਹੇ ਕੈਨੇਡਾ ਹੈ, ਚਾਹੇ ਅਮਰੀਕਾ, ਅਮਰੀਕਾ ਤਾਂ ਨਾਲੋਂ ਤਾਂ ਘੱਟ ਆ ਖੈਰ, ਹੋਰ ਆ ਜਿਹੜੇ ਕੰਟਰੀ ਨੇ। ਆਮ ਚੱਲਦੀ ਸੀ ਗੱਲ ਵੀ ਜਿਹੜੀਆਂ ਵਿਆਹਾਂ ਦੇ ਵਿੱਚ ਅਕਸਰ ਹੀ ਕਰਦੇ ਹੁੰਦੇ ਸੀ ਬਰਾਤੀ ਸੱਜਣ ਵੀ, ਵੀ ਯਾਰ ਆਹ ਲੜਕੀ ਨੇ ਤਾਂ ਸਗੋਂ ਦੀ ਘਰ ਦਾ ਮੁੱਲ ਪਾਤਾ, ਲੜਕੀਆਂ ਦੀ ਕਦਰ ਹੋਣ ਲੱਗ ਗਈ। ਸਮਾਂ ਜਿਵੇਂ ਪਹਿਲਾਂ 80 ਤੋਂ ਲੈ ਕੇ 85 ਤੱਕ ਬਹੁਤ ਸਲੋ ਬਦਲਦਾ ਹੁੰਦਾ ਸੀ, ਉਦੋਂ ਬਾਅਦ ਹੋਰ ਸਲੋ ਤੇਜ਼ ਹੁੰਦਾ ਗਿਆ, ਹੋਰ ਤੇਜ਼ ਹੁੰਦਾ ਰਿਹਾ। ਅੱਜ ਬਹੁਤ ਤੇਜ਼ੀ ਨਾਲ ਚੇਂਜ ਹੋਣ ਲੱਗੀ ਆ ਸਾਰੇ ਸਿਸਟਮ ਦੇ ਵਿੱਚ, ਜਿਹੜੀ ਕਿ ਕਰਮਨ ਸਿੰਘ ਵੀ ਇਹ ਗੱਲ ਬੇਟਾ ਕਰ ਰਿਹਾ ਹੈ ਕਿ ਵੀ ਇਹ ਜਿਹੜਾ ਆਈਲੈਟਸ ਸੈਂਟਰ ਆ, ਜਿਹੜਾ ਫਿਲਮ ਦੇ ਵਿੱਚ ਸ਼ੋਅ ਕੀਤਾ ਗਿਆ, ਖੈਰ ਮੈਂ ਫਿਲਮ ਨਹੀਂ ਦੇਖੀ, ਵੀ ਮੈਨੂੰ ਜੱਜਮੈਂਟ ਲੱਗਦੀ ਹੈ ਵੀ ਜਿਹੜਾ ਐਕਚੁਅਲੀ ਆਈਲੈਟਸ ਸੈਂਟਰ ਆ, ਇਹ ਇਕੱਲਾ ਇਸੇ ਵਿਸ਼ੇ ਨਾਲ ਸੰਬੰਧਿਤ ਨਹੀਂ ਵੀ ਲੜਕੀਆਂ ਬਾਹਰ ਆ ਗਈਆਂ, ਕੁਛ ਲੜਕੇ ਬਾਹਰ ਆ ਗਏ, ਤੇ ਜਿਹੜੀਆਂ ਲੜਕੇ ਹੁਣ ਇਸ ਤਰ੍ਹਾਂ ਉੱਥੇ ਪੰਜਾਬ ਦੇ ਵਿੱਚ ਹੈ ਆ, ਉਹ ਮੈਰਿਜ ਕਰਾਉਣੀ ਚਾਹੁੰਦੇ ਆਈਲੈਟਸ ਲੜਕੀ ਨਾਲ, ਤੇ ਲੜਕੀਆਂ ਮਿਲ ਨਹੀਂ ਰਹੀਆਂ ਤਕਰੀਬਨ 2-2 ਸਾਲ ਤੋਂ, 3-3 ਸਾਲ ਤੋਂ। ਅਖਬਾਰਾਂ ਰਾਹੀਂ, ਐਡ ਰਾਹੀਂ, ਮੈਰਿਜ ਬਿਊਰੋ ਰਾਹੀਂ, ਹੋਰਾਂ ਰਾਹੀਂ ਤਲਾਸ਼ ਕਰ ਰਹੇ ਆ। ਉਹਦੇ ਬਾਰੇ ਜਿਹੜੀ ਗੱਲ ਹੋਈ ਆ ਸਪੈਸ਼ਲ ਵੀ ਇਹ ਲੜਕੀਆਂ ਕਿਉਂ ਨਹੀਂ ਮਿਲ ਰਹੀਆਂ, ਬਹੁਤ ਸਾਰੇ ਜਿਹੜੇ ਬੱਚਿਆਂ ਦੇ ਮਾਂ-ਬਾਪ ਸੀ, ਉਹ ਕਹਿੰਦੇ ਵੀ ਆਮ ਤੌਰ ਤੇ ਪਹਿਲਾਂ ਤਾਂ ਜਿਹਦੇ ਲੜਕਾ ਹੋ ਜਾਂਦਾ ਉਹ ਲੜਕੀ ਲੈਂਦੇ ਹੀ ਨਹੀਂ, ਦੂਜਾ ਬੱਚਾ ਹੀ ਨਹੀਂ ਲੈਂਦੇ। ਐਕਚੁਅਲੀ ਲੜਕਾ ਹੋਵੇ ਜਾਂ ਲੜਕੀ ਹੋਵੇ, ਉਹ ਲੈਂਦੇ ਹੀ ਨਹੀਂ, ਕਿਉਂਕਿ ਲੜਕੇ ਹੀ ਲੜਕੇ, ਜੇ ਰਿਸ਼ਤੇਦਾਰੀ 'ਚ ਵੀ ਦੇਖਿਆ ਜਾਵੇ ਤਾਂ ਬਾਈ ਦੇ ਜਿਹੜੀ ਬੱਚਿਆਂ ਦੇ ਮਾਮਾ ਜੀ ਆ, ਉਹਨਾਂ ਦੇ ਪੰਜ ਪੁੱਤਰ ਸੀ ਤੇ ਪੰਜ ਗਾਹਾਂ ਪੋਤਰੇ ਹੋਏ। ਉਦੋਂ ਬਾਅਦ ਉਹਨਾਂ ਨੇ ਬੱਚੇ ਨਹੀਂ ਲਏ। ਤੇ ਹੁਣ ਪੰਜ ਪੋਤਰੇ, ਕੀ ਹੋਇਆ ਵੀ ਅਚਾਨਕ ਚਾਹੇ ਲੋਨ ਚੱਕਿਆ, ਚਾਹੇ ਜ਼ਮੀਨ ਗਹਿਣੇ ਕੀਤੀ, ਉਹਨਾਂ ਨੂੰ ਐਂ ਲੱਗਿਆ ਵੀ ਸਾਡਾ ਫੁੱਫੜ ਕੈਨੇਡਾ ਦੇ ਵਿੱਚ ਆ, ਅਸੀਂ ਇੱਕੋ ਦਮ ਚਲੇ ਜਾਈਏ, ਕਿਉਂਕਿ ਇੱਥੇ ਉਹ ਸਥਿਤੀ ਹੈ ਨਹੀਂ ਗੀ। ਇਹ ਵੀ ਗੱਲ ਕਾਊਂਟ ਕਰਦੀ ਆ। ਜਿਹੜੀ ਆਈਲੈਟਸ ਵਾਲੀ ਆ ਮੇਨ ਗੱਲ, ਉਹ ਵੀ ਕਾਊਂਟ ਕਰਦੀ ਆ। ਬਾਕੀ ਇਹ ਵੀ ਗੱਲ ਕਾਊਂਟ ਕਰਦੀ ਹੈ ਵੀ ਜਿਹੜਾ ਉਹ ਯੁੱਗ ਸੀ, ਪਹਿਲਾਂ ਆਉਂਦੇ ਸੀ ਤਾਂ ਇੱਥੇ ਮਿਹਨਤ ਕਰਦੇ ਸੀ ਸਾਰੇ, ਤਾਂ ਉਹ ਪੈਸਾ ਪੰਜਾਬ ਦੇ ਵਿੱਚ ਲਾਉਂਦੇ ਸੀ, ਪੰਜਾਬ ਦੇ ਵਿੱਚ ਹੀ ਜ਼ਮੀਨਾਂ ਖਰੀਦਦੇ ਸੀ। ਹੁਣ ਉਹ ਵਿਸ਼ਾ ਬਦਲ ਚੁੱਕਿਆ। ਹੁਣ ਜਿਹੜੇ ਬੱਚੇ ਆਉਂਦੇ ਆ ਇੱਥੇ, ਮਿਹਨਤ ਆ, ਸਟਰਗਲ ਆ, ਬੇਹੱਦ ਸਟਰਗਲ ਆ, ਖਾਸ ਕਰਕੇ ਕੈਨੇਡਾ 'ਚ ਵੀ, ਜਿੱਥੋਂ ਤੱਕ ਹੈਗਾ ਪ੍ਰੈਕਟੀਕਲੀ ਤਜਰਬਾ। ਬਾਕੀ ਮੈਡੀਕਲ ਲਾਈਨ ਲਾ ਲਓ, ਮੈਡੀਕਲ ਲਾਈਨ ਜਿਵੇਂ ਪੰਜਾਬ ਦੇ ਵਿੱਚ ਆਮ ਮਿਲ ਜਾਂਦੀ ਆ, ਇੱਥੇ ਮੈਡੀਕਲ ਲਾਈਨ ਉਨੀ ਮਿਲ ਨਹੀਂ ਰਹੀ, ਕਿਉਂਕਿ ਜਿਹੜੇ ਸਿਟੀਜ਼ਨ ਆ, ਪੀਆਰ ਆ, ਉਹਨਾਂ ਲਈ ਤਾਂ ਹੈ, ਪਰ ਉਹ ਵੀ ਕੀ ਕਰਦੇ, ਜਦੋਂ ਉਹ ਡਾਕਟਰ ਕੋਲੇ, ਆਪਦੇ ਫੈਮਿਲੀ ਡਾਕਟਰ ਕੋਲੇ ਜਾਂਦੇ ਆ, ਡਾਕਟਰ ਇੱਕ ਵਾਰੀ ਕਹਿ ਦਿੰਦਾ ਵੀ ਤੁਸੀਂ ਜਾ ਕੇ ਐਕਸਰਸਾਈਜ਼ ਕਰ ਲਓ, ਕਿਸੇ ਦਾ ਗੋਡਾ ਦੁਖਦਾ, ਢੂਹੀ ਦੁਖਦੀ, ਐਕਸਰਸਾਈਜ਼ ਕਰ ਲਓ। ਪਰ ਐਕਚੁਅਲੀ ਜਿਹੜੇ ਮੈਡੀਕਲ ਡਾਕਟਰ ਕੋਲੇ ਜਾਂਦੇ ਆ, ਉਹ ਗਾਹਾਂ ਜਿਹੜੀ ਸਰਕਾਰ ਆ ਉਹਦੇ ਕੋਲੋਂ ਐਟ ਏ ਟਾਈਮ ਹੀ ਪੈਸੇ ਵਸੂਲ ਲੈਂਦਾ ਹੈ ਕਿ ਮੇਰੇ ਕੋਲੇ ਫਲਾਨਾ ਪੇਸ਼ੈਂਟ ਆਇਆ ਸੀ ਜੀ, ਇੰਨੇ ਪੈਸੇ ਬਣ ਗਏ, ਤੇ ਉਹਨੂੰ ਸਲਾਹ ਨਹੀਂ ਦਿੰਦਾ ਬਹੁਤੀ ਕੋਈ ਵਧੀਆ। ਇਹ ਗੱਲ ਮੈਡੀਕਲ ਲਾਈਨ ਦੇ ਵਿੱਚ ਆ। ਖਾਸ ਕਰਕੇ ਕਿਸ ਨੇ ਆਪਦਾ ਗੋਡੇ ਬਦਲਾਉਣੇ ਆ, ਚੂਲਾ ਬਦਲਾਉਣਾ ਹੈ, ਕਿਸੇ ਨੇ ਕੋਈ ਤਕਲੀਫ ਆ, ਉਹਨੂੰ ਸਾਲ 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 ਦੀਆਂ ਟਾਈਮ ਲੱਗ ਜਾਂਦਾ ਹੈ। ਬਾਕੀ ਰਹੀ ਗੱਲ ਜਿਹੜੇ ਬੱਚੇ ਆ ਰਹੇ ਆ, ਨਵੇਂ ਬੱਚੇ ਆ ਰਹੇ ਆ, ਇਹਦਾ ਚਾਹੇ ਐਂ ਮੰਨ ਲਓ ਵੀ ਕੁਦਰਤੀ ਪਰਮਾਤਮਾ ਕੰਨੀ ਇਹ ਹੋ ਗਿਆ ਜਾਂ ਕੁਦਰਤ ਦਾ ਅਸੂਲ ਆ ਵੀ ਮਾਈਗ੍ਰੇਟ ਦਾ ਇੰਨਾ ਹੋ ਰਿਹਾ ਬੱਚਾ ਵੀ ਪਲੱਸ 2 ਤੋਂ ਬਾਅਦ ਕਿੰਨਾ ਪੈਸਾ ਲੱਗ ਜੇ, ਉਹ ਲਾ ਰਹੇ ਉਹਨਾਂ ਦੇ ਮਾਂ-ਬਾਪ ਕਿ ਇੱਥੋਂ ਬੱਚਾ ਕੇਰਾਂ ਚਲਾ ਜਾਵੇ। ਇੱਕ ਬੱਚੇ ਦੀ ਐਗਜ਼ਾਮਪਲ ਦਿੰਦਾ ਵੀ ਉਹ ਬੱਚੇ ਨੇ ਆਸਟ੍ਰੇਲੀਆ ਜਾਣਾ ਸੀ, ਉਹਨੇ ਇੰਨੀ ਸਟਰਗਲ ਕੀਤੀ ਆਸਟ੍ਰੇਲੀਆ ਜਾਣ ਦੀ, ਆਸਟ੍ਰੇਲੀਆ ਬੰਦ ਹੋ ਗਿਆ ਸੀ। ਉਹ ਬੱਚਾ ਕੈਨੇਡਾ ਆਇਆ, ਕੈਨੇਡਾ ਆ ਕੇ ਇੱਕ ਸਮੈਸਟਰ ਉਹਨੇ ਕਲੀਅਰ ਕੀਤਾ, ਜਿਹੜੇ ਆਪਦੇ ਪੈਸੇ ਥੋੜ੍ਹੇ ਕੁਛ ਘਰਦਿਆਂ ਤੋਂ ਜ਼ਬਰਦਸਤੀ ਮੰਗਾਏ ਜਾਂ ਹੋਰ ਢੰਗ ਨਾਲ ਮੰਗਾਏ, ਉਹ ਪੈਸੇ ਕਰਕੇ ਉਹਨੇ ਆਸਟ੍ਰੇਲੀਆ ਦਾ ਵੀਜ਼ਾ ਲਿਆ ਅਤੇ ਆਸਟ੍ਰੇਲੀਆ ਜਾ ਕੇ ਜਾ ਵੜਿਆ। ਅਤੇ ਉਹਦਾ ਬਹੁਤ ਸਾਰਾ ਸਮਾਨ ਹਜੇ ਕੈਨੇਡਾ ਦੇ ਵਿੱਚ ਹੀ ਪਿਆ ਹੈ, ਉਹਦੇ ਬੈਗ, ਉਹਦੇ ਕੱਪੜੇ, ਉਹਦਾ ਕੂਕਰ, ਉਹਦਾ ਲੈਪਟਾਪ। ਹਾਲਾਂਕਿ ਉਹਨੂੰ ਇਹ ਫਿਕਰ ਨਹੀਂ ਰਿਹਾ ਵੀ ਮੈਂ ਇਹ ਵੀ ਕਿਉਂ ਛੱਡ ਕੇ ਜਾ ਰਿਹਾ ਸਾਰਾ, ਵੀ ਜੇ ਚਲੋ ਟੈਂਪਰੇਰੀ ਜਾਣਾ ਸੀ, ਗਿਆ ਤਾਂ ਦੇਖਣ ਸੀ, ਪਰ ਉੱਥੇ ਉਹਨੂੰ ਲੱਗਿਆ ਵੀ ਮੈਨੂੰ ਵਧੀਆ ਕੋਈ ਰਿਸ਼ਤੇਦਾਰ ਹੈਗੇ ਆ, ਕੁਛ ਹੋਰ ਆ, ਅਤੇ ਪਹਿਲਾਂ ਤੋਂ ਆਸਟ੍ਰੇਲੀਆ ਦੇ ਵਿੱਚ ਜਾਣਾ ਚਾਹੁੰਦਾ ਸੀ। ਅੱਗੇ ਹੁੰਦਾ ਸੀ ਸੰਕੋਚ ਦਾ ਸਿਸਟਮ। ਅੱਗੇ ਇਹ ਹੁੰਦਾ ਸੀ ਵੀ ਆਮ ਤੌਰ 'ਤੇ ਜਿਹੜੇ ਬੱਚੇ ਨੂੰ ਸਹੂਲਤ ਦਿੱਤੀ ਜਾਂਦੀ ਸੀ, ਉਹ ਆਪਦੇ ਚਾਦਰ ਵੇਖ ਕੇ ਪੈਰ ਪਸਾਰਦੇ ਸੀ, ਚਾਹੇ ਉਹ ਲੈਪਟਾਪ ਲੈਣਾ ਹੋਵੇ। ਉਸ ਵੇਲੇ ਤਾਂ ਲੈਪਟਾਪ ਹੈ ਨਹੀਂ ਸੀ, ਪਰ ਉਹ ਜੋ ਸਹੂਲਤਾਂ ਚਾਹੀਦੀਆਂ ਹੁੰਦੀਆਂ ਸੀ ਉਹ ਘੱਟ ਤੋਂ ਘੱਟ ਹੀ ਮਿਲਦੀ ਮਾਂ ਬਾਪ ਤੋਂ। ਹੁਣ ਬੱਚੇ ਦੀ ਖਾਤਰ ਮਾਂ ਬਾਪ ਇੱਥੋਂ ਤੱਕ ਵੀ ਤਤਪਰ ਆ ਵੀ ਉਹ ਸਾਰਾ ਕੁਛ ਕੇਰਾਂ ਦਾਅ 'ਤੇ ਲਾ ਦਿੰਦਾ ਹੈ ਵੀ ਬਾਹਰ ਭੇਜਣਾ, ਵੀ ਆਪਾਂ ਆਪਦੀ ਚਾਦਰ ਤੋਂ ਪੈਰ ਉਹ ਬਾਹਰ ਕੱਢ ਲੈਂਦਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਬਹੁਤ ਸਾਰੇ ਇਹ ਵੀ ਗੱਲ ਕਹਿਣੀ ਪਊਗੀ, ਜਿਵੇਂ ਜਿਹੇ ਜਿਹੇ ਹਾਲਾਤ ਰਹੇ ਆ, ਨਕਸਲਾਈਟ ਮੂਵਮੈਂਟ ਚੱਲੀ ਉਦੋਂ ਵੀ ਬਹੁਤ ਬੱਚੇ ਜਿਹੜੇ ਸਟੂਡੈਂਟ ਸੀਗੇ, ਕਿਉਂਕਿ ਉਹ ਇੰਟੈਲੀਜੈਂਟ ਬੰਦੇ ਸੀਗੇ, ਕੁਛ ਇੱਧਰ ਟੱਪੇ, ਇਹਨਾਂ ਕੰਟਰੀਆਂ 'ਚ ਟੱਪੇ। ਉਸ ਤੋਂ ਬਾਅਦ ਸਿੱਖ ਮੂਵਮੈਂਟ ਚੱਲੀ, ਸਿੱਖ ਮੂਵਮੈਂਟ ਦੇ ਦੌਰਾਨ ਵੀ ਬਹੁਤ ਸਾਰਾ ਇੱਧਰ ਆਏ, ਚਾਹੇ ਉਹ ਕਿਸੇ ਢੰਗ ਨਾਲ ਉਹਨਾਂ ਨੇ ਰਿਫਿਊ ਆ ਕੇ ਇੱਧਰ ਆਪਦਾ ਗੈਰ ਕਾਨੂੰਨੀ ਆਏ, ਢੰਗ ਨਾਲ ਆਏ, ਹੋਰ ਢੰਗਾਂ ਨਾਲ ਅਮਰੀਕਾ 'ਚ ਆਏ, ਕੈਨੇਡਾ 'ਚ ਆਏ, ਕਿਉਂਕਿ ਬੜੀਆਂ ਪੁਸਤਕਾਂ ਮਿਲਦੀਆਂ ਵੀ ਇਸ ਢੰਗ ਨਾਲ ਉੱਥੇ ਚਲੇ ਗਏ। ਇਹ ਦੋਨਾਂ ਚੀਜ਼ਾਂ ਤੋਂ ਇਲਾਵਾ ਹੁਣ ਆਈਲੈਟਸ ਦਾ ਇਹੋ ਜਿਹਾ ਰੁਝਾਨ ਹੋਇਆ ਵੀ ਕੋਈ ਵੀ ਬੱਚਾ ਪਤਾ ਨਹੀਂ ਕੀ ਕਾਰਨ ਆ ਵੀ ਮਨੁੱਖ ਰੱਖਣਾ ਨਹੀਂ ਚਾਹੁੰਦਾ ਕਿ ਵੀ ਛੇਤੀ ਭੇਜੋ। ਲੜਕੀ ਜੇ ਚਲੀ ਜਾਂਦੀ ਤੇ ਲੜਕੇ ਦੇ, ਜੇਕਰ ਲੜਕੀ ਦੇ ਬੈਂਡ ਆ ਜਾਂਦੇ ਆ ਤਾਂ ਲੜਕੇ ਨਾਲ ਛੇਤੀ ਤੋਂ ਛੇਤੀ ਅਰੇਂਜਮੈਂਟ ਕਰਕੇ ਪੈਸਾ ਲੜਕੇ ਵਾਲੇ ਲਾਉਂਦੇ ਆ ਫੀਸ ਦਾ ਸਾਰਾ, ਕਿ ਵੀ ਕਿਵੇਂ ਨਾ ਕਿਵੇਂ ਆਪਾਂ ਲੜਕੀ ਜਾ ਵੜੂਗੀ ਤੇ ਉਹ ਬੁਲਾ ਲੂਗੀ ਤੇ ਲੜਕਾ ਉੱਥੇ ਜਾ ਵੜੂ। ਪਰ ਇਹਨਾਂ ਕੰਟਰੀਆਂ ਨੇ ਹੁਣ ਜਿਹੜਾ ਲਾ ਬਣਾਇਆ ਜਾਂ ਰੂਲ ਬਣਾਇਆ, ਉਹ ਬਹੁਤ ਵੱਖਰੇ ਆ। ਬਹੁਤ ਮੁਸ਼ਕਲਾਂ ਆਉਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਇਹ ਇੰਨੀ ਜਲਦੀ ਸਿਸਟਮ, ਇਹ ਜਿਹੜੀਆਂ ਆਪਾਂ ਕਹਿੰਦੇ ਆ ਨਾ ਵੀ ਡੌਂਕੀ ਲੱਗ ਜੂ, ਡੌਂਕੀ ਲੱਗਣੀ ਨਹੀਂ। ਪਰ ਚਲੋ ਆਪਾਂ ਡੌਂਕੀ ਦੀ ਗੱਲ ਇੱਕ ਵਿਸ਼ਾ ਵੱਖਰਾ ਹੈ। ਹੁਣ ਅਮਰੀਕਾ ਦੇ ਵਿੱਚ ਜਿਹੜਾ ਖਾਲਿਸਤਾਨ ਰੈਫਰੈਂਡਮ ਹੋਇਆ ਹੈ, ਉਹਦੀਆਂ ਖਬਰਾਂ ਅਕਸਰ ਇੱਥੇ ਆਉਂਦੀਆਂ। ਉਹਦੇ 'ਚ ਬੇਹੱਦ ਹੀ ਪੰਜਾਬੀ ਸੀ, ਪੁਰਾਣੇ ਸੀ ਤੇ ਨਵੇਂ ਆਏ ਹੋਏ, ਡੌਂਕੀ ਲਾ ਕੇ ਆਏ ਹੋਏ ਕੁੜੀਆਂ, ਖਾਸ ਕਰਕੇ ਮੁੰਡੇ ਸੀ। ਉਹ ਡੌਂਕੀ ਲਾ ਕੇ ਵੀ ਆਏ, ਉਹਨਾਂ ਨੇ ਕਿਹਾ ਵੀ ਸਾਨੂੰ ਸਰਕਾਰ ਉੱਥੇ ਨਾ ਤਾਂ ਨੌਕਰੀ ਦੇ ਰਹੀ ਹੈ, ਨਾ ਸਾਨੂੰ ਕੋਈ ਜਿਉਣ ਦੇ ਰਹੀ ਆ, ਸਾਨੂੰ ਉਹ ਮਾਰ ਰਹੀ ਹੈ। ਅਸੀਂ ਡੌਂਕੀ ਲਾ ਕੇ ਆਏ ਹਾਂ। ਅਸੀਂ ਸਿੱਖ ਰੈਫਰੈਂਡਮ ਨੂੰ, ਖਾਲਿਸਤਾਨ ਨੂੰ ਵੋਟਾਂ ਇਸ ਕਰਕੇ ਪਾਉਣੇ ਆ ਵੀ ਸਾਡੀ ਉੱਥੇ ਨਸਲਕੁਸ਼ੀ ਬਹੁਤ ਹੋਈ ਆ। ਚਾਹੇ ਉਹ ਬੱਚੇ ਛੋਟੀ ਉਮਰ ਦੇ ਸੀ, ਉਹਨਾਂ ਨੇ ਪੜ੍ਹਿਆ ਇਤਿਹਾਸ, ਹੋਰ ਪੜ੍ਹਿਆ ਹੋਊਗਾ। ਉਹ ਡੌਂਕੀ ਲਾ ਕੇ ਬਹੁਤ ਜ਼ਿਆਦਾ ਜਿਹੜੇ ਪੱਤਰਕਾਰ ਸਵਾਲ ਪੁੱਛ ਰਹੇ ਸੀ ਉਹਨਾਂ ਤੋਂ, ਉਹ ਕਹਿੰਦੇ ਵੀ ਅਸੀਂ ਆਏ ਆ ਪਰ ਅਸੀਂ ਵਾਪਸ ਨਹੀਂ ਜਾਣਾ। ਉਹ ਕਹਿੰਦੇ ਵੀ ਜੇ ਖਾਲਿਸਤਾਨ ਬਣ ਜੇ ਤੁਸੀਂ ਚਲੇ ਜਾਓਗੇ? ਉਹ ਕਹਿੰਦੇ ਹਾਂ, ਉਦੋਂ ਚਲੇ ਜਾਵਾਂਗੇ ਜਦੋਂ ਸਾਡੇ ਰਾਈਟ ਹੋਣਗੇ। ਪਰ ਕੀ ਆ ਵੀ ਇਹ ਬਹੁਤ ਵੱਡੀਆਂ ਗੱਲਾਂ ਹੈ। ਅਮਰੀਕਾ ਦੇ ਵਿੱਚ ਉਸ ਵੇਲੇ ਉਹ ਪੂਰੀਆਂ ਵੋਟਾਂ ਭੁਗਤ ਨਹੀਂ ਸਕੀਆਂ, 2.5 ਲੱਖ ਉੱਥੇ ਇਕੱਠ ਹੋ ਗਿਆ, ਜਿਹਦੇ ਉਹ 1.5 ਲੱਖ ਵੋਟ ਭੁਗਤ ਗਈ, ਜਿਹੜੀ ਕਿ ਬਾਕੀ ਵੱਖਰੀ ਪਈ ਸੀ। ਕਿਉਂਕਿ ਸਿੱਖ ਰੈਫਰੈਂਡਮ ਦੇ ਵਿੱਚ ਇਹ ਨਹੀਂ ਕਿ ਉਹਦੇ ਹਿੰਦੂ ਵੀ ਸੀਗੇ, ਕਲੀਨ ਸ਼ੇਵਡ, ਹੇਅਰ ਕਟਿੰਗ ਆਮ ਲੋਕ ਵੀ ਸੀਗੇ, ਜਿਨ੍ਹਾਂ ਨੇ ਇਹ ਗੱਲ ਕਿਹਾ ਵੀ ਅਸੀਂ ਪੰਜਾਬ ਤੋਂ ਆ ਗਏ, ਪੰਜਾਬ ਜਾਣਾ ਨਹੀਂ ਚਾਹੁੰਦੇ, ਸਾਡੇ ਮਾਂ-ਬਾਪ ਉੱਥੇ ਆ, ਔਖੇ ਸੌਖੇ ਅਸੀਂ ਆ ਗਏ, ਮਿਲ ਆਏ, ਰੋ ਪਿੱਟ ਕੇ ਆ ਗਏ। ਇਹ ਗੱਲ ਕਲੀਅਰ ਹੋਈ ਆ। ਇਹ ਜਿਹੜਾ ਡੌਂਕੀ ਸ਼ਬਦ ਕਰਮਨ ਨੇ ਜਿਹੜੀਆਂ ਗੱਲਾਂ ਛੇੜੀਆਂ, ਬਹੁਤ ਹੀ ਸੈਂਸਿਟਿਵ ਆ। ਬਾਕੀ ਰਹਿ ਗਈ ਗੱਲ ਵੀ ਜਿਹੜੇ ਇੱਥੋਂ ਦੇ ਚੈਨਲ ਆ, ਜਿਹੜੇ ਇੱਥੋਂ ਦੇ ਚੈਨਲ ਆ, ਉਹ ਵੀ ਜਦੋਂ ਇੱਕ ਚੈਨਲ ਤੇ ਗੱਲ ਹੋ ਰਹੀ ਸੀ, ਉਹ ਕਹਿ ਰਹੇ ਸੀ ਵੀ ਇੱਥੋਂ ਦਾ ਉਹ ਬਜ਼ੁਰਗ ਸਿੱਖ ਸਿਟੀਜ਼ਨ ਸੀ, ਉਹਦਾ ਬੱਚਾ ਇੱਥੇ ਪੜ੍ਹਿਆ ਹੋਇਆ ਸੀ। ਉਹ ਕਹਿੰਦਾ ਵੀ ਫਿਰ ਮੇਰੇ ਬੱਚੇ ਨੂੰ, ਜਦੋਂ ਪੰਜਾਬ ਚੋਂ ਇੰਨੇ ਆ ਰਹੇ, ਮੇਰੇ ਬੱਚੇ ਨੂੰ ਨੌਕਰੀ ਨਹੀਂ ਮਿਲੂਗੀ? ਤੇ ਜਦੋਂ ਪੁੱਛਿਆ ਵੀ ਤੁਹਾਡਾ ਬੱਚਾ ਕੀ ਕਰ ਰਿਹਾ, ਉਹ ਕਹਿੰਦੇ ਵੀ ਇੰਜੀਨੀਅਰ ਕੀਤੀ ਹੋਈ ਆ, ਕਰ ਰਿਹਾ, ਯਾਨੀ ਕਿ ਥੋੜ੍ਹਾ ਸਮਾਂ ਰਿਹਾ। ਉਹ ਸਵਾਲ ਸੀਗਾ ਵੀ ਉਹ ਜਿਹੜਾ ਅਨਾਉਂਸਰ ਸੀਗਾ ਟੀਵੀ ਤੇ, ਉਹ ਕਹਿੰਦਾ ਵੀ ਤੁਹਾਡੇ ਬੱਚੇ ਨੂੰ ਤਾਂ ਕੋਈ ਸਮੱਸਿਆ ਹੀ ਨਹੀਂ ਇੱਥੇ। ਤੁਹਾਡਾ ਬੱਚਾ ਇੰਟੈਲੀਜੈਂਟ ਆ, ਤੁਹਾਡਾ ਬੱਚਾ ਤੈਨੂੰ ਤਾਂ ਨੌਕਰੀ ਮਿਲੂ ਟੌਪ ਤੇ। ਤੇ ਜਿਹੜੀ ਪੰਜਾਬ ਪਲੱਸ 2 ਤੋਂ ਬਾਅਦ ਆ ਰਹੇ ਆ ਬੱਚੇ, ਸਾਰੀ ਲੇਬਰ ਆ ਰਹੀ ਆ। ਜਿਹੜਾ ਦੱਖਣੀ ਭਾਰਤ 'ਚੋਂ ਬੱਚਾ ਆ ਰਿਹਾ ਹੈ, ਕੇਰਲਾ, ਕਰਨਾਟਕਾ ਦੇ ਵਿੱਚੋਂ, ਉਹ ਆਪਦੀ ਸਟੱਡੀ ਕਰਕੇ ਆ ਰਿਹਾ, ਇੰਟੈਲੀਜੈਂਟ ਆ, ਉਹਨਾਂ ਨੂੰ IT sector ਦੇ ਵਿੱਚ ਜੌਬ ਮਿਲ ਰਹੀਆਂ, ਹੋਰਾਂ 'ਚੋਂ ਮਿਲ ਰਹੀਆਂ। ਆਮ ਤੌਰ ਤੇ ਗੁਜਰਾਤੀ ਵੀ ਬਹੁਤ ਆਏ ਆ, ਬਹੁਤ ਸਾਰੇ ਗੁਜਰਾਤੀ ਵੀ ਲੇਬਰ ਕਰਦੇ ਆ ਖੈਰ, ਪਰ ਉਹ ਬਿਜ਼ਨਸ ਵਾਲੇ ਪਾਸੇ ਹੈਗੇ ਆ ਬਹੁਤ। ਜਾਣੀ ਕਿ ਇਸ ਤੋਂ ਵੀ ਇਲਾਵਾ ਵੀ ਜਿਹੜਾ ਸਿਸਟਮ ਸਾਰਾ ਕੁਦਰਤੀ, ਜਾਂ ਤਾਂ ਇਹਨੂੰ ਇਹ ਮੰਨ ਲਿਆ ਜਾਵੇ ਕੁਦਰਤੀ ਚੇਂਜ ਹੋ ਰਿਹਾ ਹੈ, ਜਾਂ ਪੰਜਾਬ ਚੋਂ ਜਿਹੜਾ ਪਟਿਆਲਾ ਹੈ, ਚੰਡੀਗੜ੍ਹ ਆ, ਮੋਹਾਲੀ ਹੈ। ਮੋਹਾਲੀ ਮੇਰਾ ਆਪਦਾ ਤਜਰਬਾ ਹੈ ਕਿ ਮੋਹਾਲੀ ਦੇ ਆਮ ਕੋਠੀਆਂ ਖਾਲੀ ਪਈਆਂ, ਨਿੱਕੇ ਨਿੱਕੇ ਪਿੰਡ ਵੀ ਬਹੁਤ ਖਾਲੀ ਹੋ ਚੁੱਕੇ ਆ ਜਿਹੜੇ ਕਿ ਮਾਲਵੇ ਦੇ ਆ। ਇੱਥੇ ਆ ਕੇ ਜਿਹੜਾ ਸੰਘਰਸ਼ ਆ, ਜਿਹੜੀ ਲਾਈਫ ਸਟਾਈਲ ਆ, ਜਿਹੜੀ ਜ਼ਿੰਦਗੀ ਜਿਉਣ ਦਾ ਢੰਗ ਆ, ਉਹਦਾ ਸਿਸਟਮ ਹੀ ਵੱਖਰਾ ਹੈ। ਹੁਣ ਭਵਿੱਖ ਦੇ ਵਿੱਚ ਜਿਵੇਂ ਬੇਟਾ ਕਰਮਾਨੰਦ ਸਿੰਘ ਨੇ ਸਾਰੀਆਂ ਗੱਲਾਂ ਇਸ ਫਿਲਮ ਬਾਰੇ ਜਾਰੀ ਦੱਸੀਆਂ ਵੀ ਵੈਸੇ ਵੀ ਜਿਹੜੀਆਂ ਇੱਥੇ ਉਹਨਾਂ ਨੂੰ ਮੁਸ਼ਕਲਾਂ ਆਉਣਗੀਆਂ ਜਾਂ ਆ ਰਹੀਆਂ ਤੇ ਜਾਂ ਆਉਣ ਵਾਲੇ ਭਵਿੱਖ ਦੇ ਵਿੱਚ ਆਉਣਗੀਆਂ, ਇਹ ਤਾਂ ਸਮਾਂ ਹੀ ਦੱਸੂਗਾ। ਕਿਉਂਕਿ ਕਿਸ ਤਰ੍ਹਾਂ ਉਹਨਾਂ ਦੀ ਲਾਈਫ ਆ, ਕਿਸ ਤਰ੍ਹਾਂ ਉਹਨਾਂ ਨੇ ਇੱਥੇ ਰੁਜ਼ਗਾਰ ਆਪਦਾ ਸਿਸਟਮ ਕਰਨਾ ਹੈ, ਲੇਬਰ ਦੇ ਵਿੱਚ ਕਿਵੇਂ ਕੰਮ ਕਰਨਾ ਹੈ, ਕਿਉਂਕਿ ਇੱਥੇ ਵੀ ਲੇਬਰ ਬਹੁਤ ਘਟ ਗਈ ਆ। ਇੱਥੇ ਕਈ ਬਜ਼ੁਰਗ ਜਿਹੜੇ ਰਹਿੰਦੇ ਆ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਕਹਿੰਦੇ ਵੀ ਸਾਡੀ ਪੈਨਸ਼ਨ ਲੱਗ ਗਈ। ਤੇ ਅੱਜ ਤੋਂ 35 ਸਾਲ ਪਹਿਲਾਂ ਕਹਿੰਦੇ ਅਸੀਂ ਆਏ ਸੀ ਇੱਥੇ, ਟਰਾਲੀ ਜਿਹੜੀ ਸੀ, ਅਸੀਂ ਟਰਾਲੀ ਜਿਹੜੀਆਂ ਮੱਕੀ ਬੀਜੀ ਹੁੰਦੀ, ਟਰਾਲੀਆਂ ਭਰਦੇ ਰਹੇ ਸੀ ਮੱਕੀ ਦੀਆਂ, ਕਿਉਂਕਿ ਛੱਲੀਆਂ ਅੱਡ ਸਿੱਟਣੀਆਂ, ਉਹਦੇ ਜਿਹੜੇ ਸੀਗੇ ਬਾਕੀ ਅੱਡ ਸਿੱਟਣੇ, ਸਾਰਾ ਪੱਠੇ ਵਗੈਰਾ।
ਤੇ ਕਹਿੰਦੇ ਵੀ ਹੁਣ ਤਾਂ ਸਾਰਾ ਮਸ਼ੀਨੀਕਰਨ ਹੋ ਗਿਆ, ਉਹਦੇ ਵਿੱਚ ਲੇਬਰ ਇੰਨੀ ਘਟ ਗਈ ਵੀ ਉਹ ਜਿਹੜੀ ਹੁਣ ਮੱਕੀ ਬੀਜੀ ਜਾਂਦੀ ਹੈ, ਉਹਨੂੰ ਇੱਕ ਮਸ਼ੀਨ, ਇੱਕ ਬੰਦਾ ਹੀ ਹਜ਼ਾਰਾਂ ਕਿੱਲੇ ਜਾਂ 500-700 ਕਿੱਲਾ ਉਹਨੂੰ ਕੱਟ ਕੇ ਤੇ ਅੱਡੋ ਅੱਡ ਮੱਕੀ ਦੇ ਜਿਹੜੇ ਹੈਗੇ ਆ ਸਾਰਾ ਕੁਛ, ਪੱਠੇ ਵਗੈਰਾ, ਦਾਣੇ ਵਗੈਰਾ, ਸਾਰਾ ਕੁਛ ਅੱਡੋ ਅੱਡ ਹੋ ਜਾਂਦਾ ਹੈ। ਉਦੋਂ ਪਹਿਲਾਂ ਇੱਥੇ ਮਜ਼ਦੂਰੀ ਕਰਨ ਇੱਕ ਬੰਦਾ ਦੱਸ ਰਿਹਾ ਸੀ, ਕਹਿੰਦਾ ਵੀ ਜਦੋਂ ਅਸੀਂ ਆਏ ਸੀ, ਸਾਨੂੰ ਬਰਫ਼ ਹਟਾਉਣੀ ਪੈਂਦੀ ਸੀ। ਅਸੀਂ ਨਿਹਾਲ ਸਿੰਘ ਵਾਲੇ ਏਰੀਏ ਦੇ ਵਿੱਚੋਂ ਸੀ। ਅਸੀਂ ਆ ਕੇ 10-15 ਬੰਦੇ ਜਿੱਥੇ ਆਪਦੀ ਡਿਊਟੀ ਹੁੰਦੀ ਸੀ, ਆਪਦੇ ਉਹ ਕੜਛੇ ਚੱਕ ਕੇ ਬਹਿ ਜਾਂਦੇ ਸੀ ਤੇ ਉਹ ਬਰਫ਼ ਪੈਂਦੀ ਸੀ, ਚੱਕਣ ਲੱਗ ਜਾਂਦੇ ਸੀ। ਤੇ ਹੁਣ ਕਹਿੰਦੇ ਸਮਾਂ ਹੀ ਇਸ ਤਰ੍ਹਾਂ ਦਾ ਆ ਗਿਆ, ਕਿਉਂਕਿ ਮਸ਼ੀਨਾਂ ਹੀ ਇਸ ਤਰ੍ਹਾਂ ਦੀਆਂ, ਜਦੋਂ ਇੱਥੇ ਸਨੋ ਪੈਂਦੀ ਆ, ਇੱਕੋ ਹੀ ਬੰਦਾ ਆਉਂਦਾ ਹੈ ਤੇ ਪੰਜ ਚਾਰ ਗੱਡੀਆਂ ਆਉਂਦੀਆਂ, ਮੂਹਰੇ ਕਰਾਹ ਲੱਗੇ ਆ, ਤੇ ਉਹ ਜਿਨ੍ਹਾਂ ਨੇ ਆਪਦਾ ਫੁੱਟਬਾਥ ਸਾਫ਼ ਕਰਨਾ, ਫੁੱਟਬਾਥ ਸਾਫ਼ ਕਰ ਜਾਂਦੇ ਆ, ਜਿਹਨੇ ਉਹ ਕਰਾਹ ਲਾ ਕੇ ਗੱਡੀਆਂ ਸਾਫ਼ ਕਰ ਜਾਂਦੇ ਆ, ਬਰਫ਼ ਜਿਹੜੀ ਸਨੋ ਪਈ ਆ। ਜਿਹੜਾ ਕਿ ਨਵਾਂ ਪ੍ਰਬੰਧ ਆ ਗਿਆ, ਉਹ ਉਹਦੇ ਲਈ ਮਨੁੱਖ ਲਈ ਤਾਂ ਸਮੱਸਿਆਵਾਂ ਖੜ੍ਹੀਆਂ ਕੀਤੀਆਂ ਹੀ ਕੀਤੀਆਂ। ਤੇ ਜਿਹੜਾ ਮਾਈਗ੍ਰੇਸ਼ਨ ਹੋਣੀ ਆ ਤੇ ਜਿਹੜੀ ਆਪਣੀ ਆਈਲੈਟਸ ਕਰਕੇ ਆਉਣਾ ਹੈ, ਇਹ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੂ, ਜਿਹੜਾ ਸਮਾਂ ਹੀ ਦੱਸੂਗਾ, time will tell only ਵੀ ਕੀ ਹੁੰਦਾ ਹੈ। ਤੇ ਬਸ ਜਿੰਨਾ ਕੁ ਮੈਨੂੰ ਨੌਲੇਜ ਆ, ਕਿਉਂਕਿ ਬਹੁਤਾ ਮੈਂ ਪੜ੍ਹਿਆ ਲਿਖਿਆ ਨਹੀਂ ਗਾ। ਤੇ ਬੇਟੇ ਕਰਮਨ ਸਿੰਘ ਨੂੰ ਮੈਂ ਧੰਨਵਾਦ ਕਰਦਾ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਮਨ ਸਿੰਘ ਨੂੰ, ਪਿਆਰ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।